ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਹੈ।
ਖੜ ਜਾ, ਖੜ ਜਾ, ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ, ਅਜੇ ਖੜ ਜਾ, ਬੰਦ ਹੈ ਜੇ ਮੈਂ ਬੰਦ ਹੈ ਜੇ, ਚੁੱਪ, ਬੰਦ ਹੈ ਜੇ।
ਬਾਈ ਰਠੌਰ ਸਿੰਘ ਕੋਲ ਆ ਚੁੱਕੇ ਹਾਂ ਜੀ। ਚਲੋ ਵੀਡੀਓ ਪਹਿਲੇ ਤੇ ਬਹੁਤ ਬਣਾਈਆਂ ਬਾਈਆਂ ਨੇ ਜੀ, ਤੇ ਅੱਜ ਇਹਨਾਂ ਕੋਲ ਕੋਈ ਛੇ ਸੱਤ ਲੱਖ ਝੋਟੀ ਮੱਝ ਸੇਲ ਹੈ ਜੀ, ਤੇ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋ ਸੰਦੀਪ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਇੱਥੇ ਆਉਣ ਤੇ, ਜੀ ਆਇਆਂ ਨੂੰ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਚਲੋ ਬੜਾ ਟਾਈਮ ਪਹਿਲਾਂ ਵੀਡੀਓ ਬਣਾਉਣ ਲੱਗੇ, ਪਹਿਲੇ ਬਹੁਤ ਹੋ ਗਏ ਤਿੰਨ ਚਾਰ ਸਾਲ ਆਣਾ ਜੀ।
ਹਾਂ, ਅੱਜ ਚੱਲ ਹਾਂ ਚਾਰ ਪੰਜ ਸਾਲ ਹੋ ਗਏ।
ਹਾਂ ਹੋ ਗਿਆ।
ਹੋਰ ਸੁਣਾਓ, ਸਭ ਚੜ੍ਹਦੀ ਕਲਾ?
ਹਾਂ ਠੀਕ ਹੈ ਜੀ, ਵਾਹ ਵਧੀਆ, ਮੇਰਾ ਮੇਰਾ ਚਲੋ ਹੋਰ ਕੰਮ ਕਿਵੇਂ ਚੱਲਦਾ ਜੀ?
ਚੜ੍ਹਦੀ ਕਲਾ ਚਾਹੀਦੀ ਹੈ। ਹਾਂ, ਬੜੀ ਕਿਰਪਾ ਚੱਲੀ ਜਾਂਦਾ।
ਠੀਕ ਹੈ ਠੀਕ ਹੈ।
ਹਾਂਜੀ, ਬਹੁਤ ਕਿਰਪਾ ਮਾਲਕ ਦੀ,
ਚਲੋ ਮਾ ਜ਼ਿਆਦਾਤਰ ਆ ਡੇਰੀ ਡੂਰੀ।
ਆਈ ਜਾਂਦਾ ਮਾਲ ਵਿਕੀ ਜਾਂਦਾ। ਤੁਹਾਨੂੰ ਪਤਾ ਅਸੀਂ ਬਾਰਾਂ ਮਹੀਨੇ ਕੰਮ ਕਰਨ ਵਾਲੇ ਆ, ਤੇ ਚੱਲੀ ਜਾਂਦਾ ਸਾਡਾ ਜ਼ਿਆਦਾ ਮਾਲ।
ਹਾਂਜੀ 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 ਡੇਰੇ ਡੂਰੇ ਮਾਲ ਵਾਲਾ ਦਿੰਦੇ ਸੀ ਜੀ, ਡੇਰੇ ਨਹੀਂ ਜਾਂਦਾ ਜੀ।
ਤੁਹਾਨੂੰ ਪਤਾ ਡੇਅਰੀਆਂ ਡੂਰੀਆਂ ਲਾਗੇ ਲਾਗੇ ਬੰਨੇ ਜਿੰਨੇ ਵੀ ਸਾਡੇ ਪਿੰਡ ਸਾਰੇ ਦੁੱਧ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ ਦੁੱਧ ਵਾਲੇ ਤੇ ਦੁੱਧ ਵਾਲੇ।
ਮੈਂ ਅਸੀਂ ਭਾਲਦੇ ਹਾਂ ਦੁੱਧ ਵਾਲੀ। ਹਾਂ, ਸਾਨੂੰ ਨਿਰਾ ਸਿੰਗ ਨਾਲ ਨਹੀਂ ਵਿਚਾਰ ਹੁੰਦਾ ਵੀ ਉਂਗਲ ਹੀ ਲੰਘੇ, ਸਾਨੂੰ ਮੈਂ ਨਾ ਮਗਰਲੇ ਬੰਨੇ ਦੇ ਵੀ ਬਾਲਟੀ ਭਰ ਕੇ ਬੰਦਾ ਉੱਠੇ ਕਰਾਂ, ਫੇਰ ਗੱਲ ਦਾ ਮਜ਼ਾ ਆਉਂਦਾ ਆ।
ਹਾਂ ਬਾਲ ਬਾ ਬਿਲਕੁਲ ਬਿਲਕੁਲ ਚਾਹੀ ਚਾਹੀਦਾ ਵੀ ਭਾਈ ਐਂ ਹੀ ਹੈ।
ਹਾਂਜੀ, ਤੇ ਅੱਜ ਆ ਚਾਰ ਪੰਜ ਛੇ ਮਹੀਆਂ ਹੈਗੀਆਂ ਸੂਈਆਂ ਚਾਰ ਤਾਜ਼ੀਆਂ।
ਚਲੋ ਠੀਕ ਆ। ਤੇ ਇੱਕ ਵਾਰੀ ਐਡਰੈਸ ਸਮਝਾ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਠੀਕ ਹੈ।
ਨਾਮ ਮੇਰਾ ਸਾਹਿਬ ਸਿੰਘ, ਰਾਠ ਕਹਿ ਕੇ ਜ਼ਿਆਦਾ ਸਾਨੂੰ ਹਾਂ ਰਾਠ ਕਹਿ ਕੇ ਜ਼ਿਆਦਾ ਮਸ਼ਹੂਰ ਆ।
ਰਾਠ ਕੇ ਮਸ਼ਹੂਰ ਆ ਤੁਸੀਂ।
ਹਾਂ, ਤੇ ਤਰਨਤਾਰਨ ਬਾਬਾ ਗੁਰਦੁਆਰਾ ਟਾਹਲਾ ਸਾਹਿਬ ਦੇ ਬਿਲਕੁਲ ਲਾਗੇ ਅਸੀਂ, ਨਜ਼ਦੀਕ ਆ ਜੀ।
ਚਲੋ ਤੇ ਨੰਬਰ ਬੋਲ ਦਿਓ, ਨਜ਼ਦੀਕ ਹੀ ਹੈ ਜੀ। ਨੰਬਰ ਤੁਹਾਡਾ ਜੀ?
ਨੰਬਰ ਅਠਾਨਵੇਂ ਸੱਤ ਚੌਵੀ ਬਾਹਠ ਸੱਤ ਬਤਾਲੀ, ਅਠਾਨਵੇਂ ਸੱਤ ਚੌਵੀ ਬਾਹਠ ਸੱਤ ਬਤਾਲੀ।
ਹਾਂਜੀ, ਇੱਕ ਨੰਬਰ ਫਿਰ ਬੋਲ ਦਿਓ ਜੀ। ਚਲੋ ਆ ਜਾਓ, ਦੱਸੋ ਜੀ।
ਇਹ ਰਾਤ ਦੀ ਸੂਈ ਆ ਜੀ,
ਸ਼ੰਭੂ ਨਾਰਾ ਵਹਾ ਪਹਿਲੇ ਮੈਂ ਦੀਆਂ ਰਾਤ ਦੀ ਸੂਈ ਮੈਂ ਜੀ।
ਇਹ ਰਾਤ ਦੀ ਸੂਈ ਆ ਜੀ।
ਅੱਛਾ ਜੀ, ਤੇ ਬਾਈ ਜੀ ਫਿਰ ਕਿੰਨੇ ਦੁੱਧ ਵਾਲੀ ਮੈਂ ਹੈ ਜੀ ਇਹ?
ਹਾਂਜੀ, ਤੇ ਤੀਜਾ ਸੂਆ ਜੇ। ਇਹਦੇ ਨੂੰ ਵੇਖ ਲਓ ਆਪ ਸੰਦੀਪ ਸਿੰਘ, ਹਿਸਾਬ ਲਾ ਲਓ ਹੁਣ ਲੇਵੇ ਲੂਵੇ ਵਾਲੇ ਬੰਨੇ ਜਾਣੀ ਹੈ ਤੇ ਭਾਵੇਂ ਸਤਾਰਾਂ ਅਠਾਰਾਂ ਕਿਲੋ ਕਹੀ ਜਾਈਏ, ਪਰ ਤੇਰਾਂ ਚੌਦਾਂ ਕਿਲੋ ਤੇ ਮੈਂ ਦੁੱਧ ਦੇਣ ਦਾ ਹੱਕ ਹੈਗਾ ਨਾ, ਜਿਹੜੀ ਗੱਲ ਆ।
ਹੂੰ ਹਾਂਜੀ ਹਾਂਜੀ ਹੱਕ ਹੈਗਾ ਹੈ, ਵੱਡੀ ਮੈਂ ਨਾਲੇ ਜੀ। ਹੂੰ
ਤੇ ਬਾਕੀ ਚਵਾ ਚੂ ਬਹੁਤ ਚੰਗਾ ਲੱਗਾ ਮੈਂ ਇਹਨੂੰ।
ਹਾਂਜੀ ਹਾਂਜੀ ਤੇ ਖੋਲੋ ਬਾਈ ਜੀ, ਖੋਲੋ।
ਇਹ ਖੋਲੀਏ, ਖੋਲੋ ਜੀ,
ਲੈ ਸ਼ੰਭੂ ਦਿਖਾ ਰਹੇ ਚੰਗੀ ਤਰ੍ਹਾਂ ਥਣ ਲੇਵਾ ਚੁਆਈ ਜੋ ਹੈ ਵਧੀਆ ਬਾਈ ਜੀ।
ਬਹੁਤ ਜ਼ਿਆਦਾ ਚੰਗੀ।
ਆ ਜਾਓ ਕਰੋ।
ਹੁਣ ਨਹੀਂ ਕੋ ਮੈਂ ਨਿੰਦ ਕੇ ਜਾਊ।
ਅੱਛਾ ਜੀ, ਵਾਹ, ਹਾਂ ਬਿਲਕੁਲ, ਬਸ ਠੀਕ ਹੈ।
ਹਾਂ, ਜੇ ਕੋਈ ਉਨੀ ਕਿ ਹੋਊ ਵੀ ਦੱਸ ਦਿਆਂਗੇ, ਕੋਈ ਸ਼ੱਕ ਨਹੀਂ ਇਹ ਗੱਲ ਦੇ ਵਿੱਚ ਵੀ ਹੈਗਾ।
ਲਓ ਜੀ ਕਰੋ ਚੈੱਕ ਕਰਾਂਗੇ ਦੁੱਧ ਵਾਲੇ ਮੈਂ ਹੁਣ ਤੁਸੀਂ ਆਪ ਹੀ ਆਈਡੀਆ ਲਾਓ ਹੁਣ ਦੁੱਧ ਕਿੰਨਾ ਕਰਨਾ ਮੈਂ ਇਹਨੇ।
ਹਾਂ
ਤੇ ਬਾਕੀ ਤਾਂ ਹੈ ਹੀ ਦੁੱਧ ਵਾਲੀ ਹੈ ਜੀ, ਉਹ ਗੱਲ ਤੁਹਾਡੀ ਸਹੀ ਆ ਕਿ ਬਾਲਟੀ ਭਰਨ ਵਾਲਾ ਕੰਮ ਹੀ ਹੈ ਜੀ।
ਹਾਂ, ਬਿਲਕੁਲ ਮਜ਼ਾ ਹੀ ਨਹੀਂ ਆਉਂਦਾ।
ਹਾਂ
ਹਾਂ, ਬਾਕੀ ਸਰੀਰ ਮੈਂ ਦਾ ਜਿਹੜਾ ਨਾ ਕੁਦਰਤ ਵੱਲੋਂ ਕੋਈ ਬਣਤਰ ਹੁੰਦੀ ਆ, ਇਹ ਨਹੀਂ ਵੀ ਆਪਣੇ ਬਣਾਇਆ ਬਣਦੀ ਆ।
ਹਾਂਜੀ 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 ਬਿਲਕੁਲ।
ਆਵੇ ਨਾ ਜਿੱਥੋਂ ਮਰਜ਼ੀ ਸਾਰੀਆਂ ਕਾਗਜ਼ ਵਰਗੀ ਪਈ ਜਾਵੇ, ਪੋਲੀ ਲੁੱਸ ਲੁੱਸ ਕਰਦੀ ਆ।
ਹੂੰ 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 ਸਹੀ ਸਹੀ। ਹਾਂਜੀ ਬਾਈ ਜੀ, ਬੜੇ ਟਾਈਮ ਬਾਅਦ ਆਏ ਆ ਤੇ ਬਸ ਭਾਅ ਫਿਰ ਉਹੋ ਜਿਹੀ ਰੱਖੀ ਮੈਂ।
ਵੇਖ ਲਓ ਤੁਸੀਂ ਸਿਆਣੇ ਜੀ, ਆਪਣੇ ਹਿਸਾਬ ਨਾਲ ਪਾਈ ਜੋ, ਮੈਂ ਤਾਂ ਪਰਾਂ ਰੇਟ ਸਾਨੂੰ ਪਰਾਂ ਪੁੱਛੋ ਹੀ ਨਾ, ਜਿੰਨੇ ਜਿੰਨੇ ਦਾ ਜੀ ਕਰਾਂ ਅਸੀਂ ਤਾਂ ਕਵਾਂਗੇ ਨਹੀਂ ਵੀ ਜਿੰਨੇ ਦਾ ਮਨ ਕਰਦਾ ਉਹਨੇ ਦੇ ਪਾ ਦਿਓ।
ਨਹੀਂ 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 ਦੱਸ ਦਿਓ।
ਹਾਂ, ਮੁੱਲ ਭਾਵੇਂ ਘਰ ਨੂੰ ਤਾਂ ਡੇਢ ਚਾਲੀ ਕਰੀ ਜਾਈਏ, ਪਰ ਕੋਈ ਫਾਇਦਾ ਨਹੀਂ।
ਹਾਂਜੀ ਵੇਚਣ ਵਾਲੀ ਹੈ, ਛੋਟੀ ਛੋਟੀ, ਬਿਲਕੁਲ ਬਿਲਕੁਲ।
ਗੱਲ ਉਹ ਕਰੀਏ ਜਿਹੜੀ ਛੋਟੀ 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 ਛੋਟੀ, ਇੱਕ ਵੀਹ ਦੀ ਦੇ ਦਈਏ,
ਹੋ ਜੂਗਾ ਮਾਨਤਨ
ਕਿੰਨਾ ਕਰਾਉਣਾ?
ਜਿੰਨਾ ਮਰਜ਼ੀ ਕਰ ਤੁਹਾਡੀ ਮਰਜ਼ੀ।
ਨਹੀਂ, ਕਹਿ ਦੇ ਤੂੰ ਜਿੰਨਾ ਤੇਰਾ ਮਨ ਕਰਦਾ।
ਚਲੋ ਪੰਜ ਜਾਣ ਦੋ।
ਜਾਂ ਹੋ ਗਿਆ ਇੱਕ ਪੰਦਰਾਂ ਦੇ ਦਿਆਂ।
ਬਸ ਠੀਕ, ਨਹੀਂ ਜਾਇਜ਼ ਹੀ ਆ, ਚੱਲਣ ਦੋ।
ਹੋਰ ਦੱਸੋ ਕੀ ਆਂਦੇ, ਕੋਈ ਗੱਲ ਹੀ ਨਹੀਂ।
ਨਹੀਂ ਠੀਕ ਹੈ, ਮੈਂ ਸਾਰਾ ਬਹੁਤ ਜਾਇਜ਼ ਹੈ ਮੁੱਲ ਹੈ ਜੀ।
ਹਾਂ ਐ ਹਾਂ,
ਮੁੱਲ ਚਲੋ ਪਹਿਲੇ ਪਹਿਲੇ ਥੋੜਾ ਜਾਇਜ਼ ਹੀ ਹੁੰਦਾ।
ਇਹਦੇ ਥੱਲੇ ਦੁੱਧ ਤੇਰਾਂ ਤੋਂ ਚੌਦਾਂ ਕਿਲੋ ਹੋਊ ਜਿਹੜਾ ਚੁਆਈ ਵਾਲਾ ਦੁੱਧ ਆ।
ਅੱਛਾ ਜੀ, ਚੁਆਈ ਵਾਲਾ।
ਉਦਾਂ ਚੱਡਾ ਚੁੱਡਾ ਵੇਖ ਕੇ ਤੇ ਅਠਾਰਾਂ ਉੱਨੀ ਵੀਹ ਦੀ ਵੀ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਹਾਂ ਹਾਂ ਹਾਂ, ਲੈ ਸ਼ੰਭੂ ਵੀ ਦਿਖਾ ਰਹੇ ਲੇਵਾ।
ਤਰ੍ਹਾਂ ਵੇਖ ਲਓ ਤੁਸੀਂ, ਮੈਂ ਚੈੱਕ ਕਰ ਲਓ, ਅੱਠਵੇਂ ਤੇ ਦਸਵੇਂ ਦਿਨ ਦੀ ਸੂਈ ਆ ਇਹ।
ਕਿੱਥੋਂ ਕੱਢ ਕੇ ਲੈ ਕੇ ਆਂਦੇ
ਮੈਂ ਹਾਂ ਇਹ ਇਦਾਂ ਹੀ ਫਿਰ ਤੁਰ ਕੇ ਹੀ ਤੁਹਾਡੇ ਵਰਗੇ ਭੈਣ ਭਰਾ ਵੀ ਦੱਸੀ ਜਾਂਦੇ ਆ ਕਿ ਹੋਰ ਆਪਾਂ ਕਿੱਥੋਂ ਲਿਆਉਣੀਆਂ।
ਹੈ ਬਾਈ ਜੀ? ਕਿੱਥੋਂ ਕੱਢ ਕੇ ਲੈ ਕੇ ਆਂਦੇ ਮਈਆਂ? ਹਾਂ,
ਸਹੀ ਰੱਖੀ ਸਰਦੀ ਸਰਦੀ, ਸਹੀ ਰੱਖੀ।
ਤਾਜੀ ਬਿਲਕੁਲ ਬਾਈ ਜੀ।
ਆਓ ਬਿਲਕੁਲ, ਉਹ ਗਾੜੀ ਉਹ ਬੱਚਾ ਅੱਠ ਤੋਂ ਨੌ ਦਿਨ ਕੱਟੀ ਕੱਟੀ ਹਾਂ, ਕੱਟੀ ਇਹਦੇ ਮਗਰ।
ਕੱਟਾ ਕੱਟਾ ਹਨਾ ਜੀ? ਅੱਛਾ ਕੱਟੀ ਆ। ਲੈ ਵੀ ਬਹੁਤ ਚੰਗੀ ਮੈਂ ਦੁੱਧ ਵਾਲੀ ਮੈਂ ਵਾ।
ਹਾਂ, ਲੇਵਾ ਦੇ ਕੁੜੇ ਬਲੈਤ ਨਾਲ ਗਾਈ ਵਰਗਾ ਚੁੱਕੀ ਫਿਰਦੀ ਹੈ।
ਵਾਕਈ ਵਾਕਈ ਬਲੈਦਰ ਵਾਲੇ ਕੰਮ ਵਾਲਾ ਕੰਮ ਹੈ ਜੀ। ਹੁਣ ਦੱਸੋ ਇਹੋ ਜਿਹੇ ਮਈਆਂ ਦੁੱਧ ਕੱਢਣਾ ਜੀ, ਹਨਾ ਜੀ?
ਹੁਣ ਆ ਆ ਵੀ ਮੈਂ ਦੁੱਧ ਨਾ ਕੱਢੇ ਤੇ ਫਿਰ ਕੀ ਮਜ਼ਾ ਗੱਲ ਦਾ।
ਨਾ ਨਾ, ਫਿਰ ਫਿਰ ਤਾਂ ਫਿਰ ਕਾਹਦਾ ਮਜ਼ਾ ਜੀ?
ਗਾੜੀ ਹੁਣ ਅਗਲਾ ਥੋੜੀ ਸੇਵਾ ਤੇ ਡਿਪੈਂਡ ਵੀ ਹੁੰਦਾ ਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਸੇਵਾ ਵੀ ਚਾਹੀਦੀ ਹੈ ਨਾਲ ਜੀ।
ਹਾਂ, ਸੇਵਾ ਵੀ ਮਾਲ ਦੀ ਚਾਹੀਦੀ ਹੈ ਨਾ। ਜੇ ਹੁਣ ਆਪਾਂ ਸੇਵਾ ਨਾ ਮਾਲ ਦੀ ਕੀਤੀ ਤੇ ਫਿਰ ਕੀ ਫਾਇਦਾ ਆ।
ਹਾਂਜੀ ਹਾਂਜੀ। ਤੇ ਇਹਦੀ ਫਿਰ ਕਿਵੇਂ ਬਾਜੀ?
ਮੈਂ ਤੇ ਸੰਦੀਪ ਸਿੰਘ ਦੀ ਮੇਰਾ ਡੇਢ ਲੱਖ ਮੁੱਲ ਕਰ,
ਹੂੰ, ਹੈਗੀ ਸਹੀ।
ਅੱਗੇ ਤੂੰ ਸਿਆਣਾ ਜਿੰਨੇ ਦੀ ਹੈਗੀ ਆ।
ਨਹੀਂ ਗੱਲ ਸਹੀ ਵੇ ਬਿਲਕੁਲ।
ਹੈਂ, ਇੱਕ ਤੀਹ ਦੀ ਦੇ ਦਈਏ,
ਛੱਡ ਦੋ ਜੀ, ਨਹੀਂ ਪੰਜ ਹੀ ਜਾਣ ਦੋ।
ਤੂੰ ਦੱਸ ਕਿੰਨੇ ਛਡਾਉਣੇ, ਖੁਸ਼ ਆ? ਇੱਕ ਵੀਹ ਦੀ ਸੰਦੀਪ ਸਿੰਘ ਮੈਂ ਦਵਾਂਗੇ। ਇਦਾਂ ਦੀ ਕੋਈ ਮੈਂ ਅੱਜ ਦੀ ਵੀਡੀਓ 'ਚ ਇੱਕ ਵੀਹ ਦੀ ਦੇਊ ਤੇ ਫਿਰ ਕਹਿ ਦੀ ਵੀ ਮੈਂ ਕਿਸੇ ਦੇ ਦਿੱਤੀ।
ਨਹੀਂ ਠੀਕ ਆ, ਨਹੀਂ ਜੈ ਜੈ ਜੀ ਹੈ ਬਾਜੀ ਕੰਮ।
ਹੋਰ ਦੱਸ ਤੂੰ ਕੀ ਆਨਾ ਜੀ ਆਇਆ, ਫੁੱਲ ਹੀ ਮਾਨ ਹੋਣਗੇ ਅੱਜ।
ਅੱਛਾ ਜੀ, ਚੱਲਣ ਦੇ ਫਿਰ।
ਗੱਲ ਹੀ ਕੋਈ ਨਹੀਂ ਤੇ ਨਫੇ ਨੇਤੀ ਲਈਦੇ ਆ, ਨਫਿਆਂ ਦੀ ਨਹੀਂ ਕੋਈ ਟੈਨਸ਼ਨ ਹੈਗੀ।
ਨਾ ਨਾ ਠੀਕ ਹੈ, ਬਿਲਕੁਲ ਬਿਲਕੁਲ। ਨਹੀਂ ਠੀਕ ਹੈ ਜੀ ਫਿਰ।
ਆ ਪਹਿਲਾ ਸੂਆ ਕੱਟੀ ਜੇ, ਹਾਂ, ਚਾਰ ਕੇ ਪੰਜ ਛੇ ਦੰਦ ਜੇ, ਪਰਸੋਂ ਸੂਈ ਜੇ, ਨੌ ਕਿਲੋ ਬੋਲੇ ਤੋਂ ਸਟਾਰਟ ਜੇ।
ਅੱਛਾ ਪਹਿਲਾ ਸੂਆ। ਹਾਂਜੀ। ਅੱਛਾ ਅੱਛਾ ਜੀ।
ਭਾਵੇਂ ਦੋਵੇਂ ਬੰਨੀ ਬਹਿ ਕੇ ਇਦਾਂ ਬਹਿ ਕੇ ਚੋਲੋ, ਕੋਈ ਲੱਤ ਛੱਡਨੀ, ਚੁਆਈ ਇੱਕ ਨੰਬਰ, ਇੱਕ ਨੰਬਰ ਚੁਆਈ
ਹਾਂ, ਇੱਕ ਨੰਬਰ ਚਵਾਈ ਆ, ਠੀਕ ਆ। ਕੱਟਾ ਮਗਰ ਜਿੰਦੇ ਵੀ ਇਹਦੇ ਮਗਰ ਕੱਟਾ, ਪਰਸੋਂ ਸੂਈ ਆ।
ਇਹਦੇ ਮਗਰ ਕੱਟਾ ਜੇ। ਇਹ ਪਰਸੋਂ ਸੂਈ ਜੇ। ਹਾਂ, ਅੱਠ ਤੋਂ ਨੌ ਕਿਲੋ ਬੋਲਾ ਹੁਣ ਤਿਆਰ ਹੋਊਗਾ।
ਲੈ ਸ਼ੰਭੂ ਦਿਖਾ ਦੇ। ਅੱਛਾ
ਲੇਵਾ ਵੇਖ ਕੇ ਮੈਂ ਬਾਰਾਂ ਤੇਰਾਂ ਕਹਿ ਦਈਏ ਕੋਈ ਫਾਇਦਾ ਨਹੀਂ, ਦੁੱਧ ਬਾਰਾਂ ਕਿਲੋ ਕੱਟੀ ਦੇ ਦੂਗੀ।
ਵਾਹ, ਬਾਰਾਂ।
ਸਹੀ ਜੇ ਤੋਰਦੀ
ਲੈ ਸ਼ੰਭੂ ਦਿਖਾ, ਬਹੁਤ ਸੋਹਣੀ ਝੋਟੀ ਯਾਰ, ਪਹਿਲਾ ਸੂਆ ਤੇ ਲੇਵਾ ਦਿਖਾ ਸ਼ੰਭੂ ਕਰਾ ਦੇ। ਇਹ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਲੇਵਾ ਤੇ ਪੰਦਰਾਂ ਕਿਲੋ ਵਾਲਾ ਲਾਈ ਫਿਰਦੀ ਆ।
ਚੰਗੀ ਮੈਂ ਦੁੱਧ ਵਾਲੀ ਹੈ ਜੀ, ਬਾਡੀ ਬੁਡੀ ਤੁਸੀਂ ਨਹੀਂ ਮੈਂ ਜੀ ਥਣ ਵਧੀਆ ਕੱਢ ਲੈਂਦੀ ਜੀ।
ਬਹੁਤ ਸੋਹਣਾ ਚੁਆਈ ਬੜੀ ਮੋਟੀ ਆ, ਪੋਲੀ ਆ, ਚੰਗਾ ਸਰੀਰ ਕੱਟੀ ਨੂੰ ਚੰਗਾ ਜਿੰਨਾ ਲੱਗਾ।
ਠੀਕ ਆ, ਹਾਂ ਬਿਲਕੁਲ ਬਿਲਕੁਲ, ਬਸ ਜੀ ਬਸ ਬਸ ਬਿਲਕੁਲ।
ਅਸਲ ਕੱਟੀ ਦੀ ਬਣਤਰੀ ਇਹੋ ਹੁੰਦੀ, ਅੱਗੋਂ ਪਤਲੀ ਹੋਵੇ ਪਿੱਛੋਂ ਭਾਰੀ ਹੋਵੇ, ਮਜ਼ਾ ਹੀ ਉਸ ਚੀਜ਼ ਦਾ।
ਆ ਜਾਓ ਬਾਜੀ, ਆ ਜਾਓ ਆ ਜਾਓ।
ਲੈ ਹੋਰ ਦੀਪ ਸਿੰਘ
ਇਹਦਾ ਮੁੱਲ ਜੀ ਫਿਰ?
ਦੇਖ ਲਾ ਮੁੱਲ ਹੁਣ ਇਹਦੇ ਨਾਲ ਲੋਕੀ ਤੀਹ ਪੈਂਤੀ ਕਰੀ ਜਾਂਦੇ, ਮੰਦੇ 'ਚ ਵੀ ਇਹੋ ਜਿਹੀ ਦਾ ਕਰਦੇ ਆ ਤੀਹ ਪੈਂਤੀ ਤੇ ਪੰਜੀ ਤੇ ਆਮ ਹੀ ਆ ਨਾ।
ਹਾਂ ਹਾਂ ਕਰ ਆਮ ਹੀ ਆ।
ਕਿੰਨੇ ਦੇ ਦਈਏ? ਇੱਕ ਵੀਹ ਦੀ ਦੇ ਦਈਏ, ਇੱਕ ਵੀਹ ਦੀ ਦੇ ਦਈਏ,
ਹਾਂਜੀ, ਹੁਣ ਏਡੇ ਏਡੇ ਮਈਆਂ ਵੀ ਕੀਤੇ ਨਾ ਮਿਹਨਤ ਕੀ ਕਮਾ ਜਾ ਦੱਸ ਦੋ ਤੁਸੀਂ।
ਫੇਰ ਵੀ ਕੱਟੀ ਆ। ਚੱਲ ਤੂੰ ਕਹਿ ਦੇ ਜਿੰਨੇ ਤੂੰ ਕਹਿ ਦੇ ਫਿਰ, ਜਾਂ ਇੱਕ ਦਸ ਹੀ ਦੇ ਦੇ।
ਠੀਕ ਆ, ਚਲ ਜਾਣ ਦੋ।
ਹੋਰ ਦੱਸ ਕਿੰਨਾ ਕਿ ਹੋਰ ਕਰਾਉਣਾ ਕੋਈ ਮਾਨਤਾ ਨਾ
ਵੇਲੇ ਮਰਜ਼ੀ ਤੁਹਾਡੀ ਹੁਣ।
ਨਹੀਂ ਤੇ ਇਹ ਨਾ- ਇਹ ਨਾ ਕਹੀਂ ਤੂੰ ਵੀ ਉਹ ਵੱਡੀਆਂ ਨਿੱਕੀਆਂ ਦੀ ਨਹੀਂ ਗੱਲ, ਤੂੰ ਗੱਲ ਕਰ ਕਿੰਨਾ ਕਰਾਉਣਾ ਆ।
ਚਲ ਤਿੰਨ ਛੱਡ ਦੋ।
ਜਾਂ ਪੰਜ ਦੀ ਹੋਊਗੀ, ਇੱਕ ਪੰਜ ਦੀ ਦਵਾਂਗੇ, ਤਿੰਨ ਵੀ ਕਿਉਂ, ਪੰਜ ਹੀ ਛੱਡ ਦਿਆਂਗੇ।
ਨਹੀਂ ਠੀਕ ਹੈ, ਜੈ ਜੈ ਜੀ ਆ। ਮੇਰਾ ਬਾਜੀ ਐਂ ਐਂ ਹੀ ਜਾਣੇ ਐਂ ਤੇ ਬੁੱਝ ਲੈ ਜਿਹਨੇ ਬੁੱਝੇ ਜਾਣੇ ਕਿ ਨਹੀਂ।
ਹਾਂ ਹਾਂ ਹਾਂ।
ਤੇ ਆਹ ਮਿਨੀ ਜੀ।
ਇਹ ਪਰਸੋਂ ਦੀ ਸੂਈ ਜੇ, ਨੀਲੀ ਚ ਆਉਂਦੀ ਜੇ, ਦੋਵੇਂ ਸਿੰਗ ਹਿਲਦੇ ਜੇ ਮੀਣੇ ਲਾਗਰ ਦੀ ਉਹ ਖਾ ਦੇ
ਹਾਂ ਹਾਂਜੀ ਹਾਂ
ਖੋਲੀਆਂ ਨੂੰ।
ਬਾਜੀ ਕਿੰਨਾ ਬੋਲਾ ਬੋਲਾ ਹੈਗਾ?
ਅੱਠ ਤੋਂ ਨੌਂ ਕਿਲੋ ਬੋੜਾ ਸਟਾਰਟ। ਹਾਂ, ਪਰਸੋਂ ਸੂਈ ਇਹ, ਦੋਵੇਂ ਇਕੱਠੀਆਂ ਹੀ ਸੂਈਆਂ ਰਾਤ ਪਰਸੋਂ।
ਅੱਛਾ ਠੀਕ ਆ।
ਹਾਂ, ਜੇਰ ਜੂਰ ਐ ਪ੍ਰੋ ਨਹੀਂ ਕੱਟਾ ਜੇ ਮਗਰੋਂ ਨੀਲੀ ਦਾ।
ਕੱਟੀ ਕੱਟੀ ਮਗਰ ਕੱਟਾ ਮਗਰ ਆ। ਲਓ ਜੀ ਮੀਨੀ ਨੀਲੀ ਤੋਰੋ ਕਰ।
ਹਾਂ, ਮੀਣੀ ਨੀਲੀ ਦੋਵੇਂ ਸਿੰਗ ਹਿਲਦੇ ਜਰਦੀ ਲਾ ਕੇ
ਹਾਂ ਹਾਂ ਦੋਵੇਂ ਦੋਵੇਂ ਹਿਲਦੇ ਦੋਵੇਂ ਹਿਲਦੇ।
ਹਾਂ, ਦੋਵੇਂ ਸਿੰਗ ਹਿਲਦੇ। ਹਾਂ,
ਬਸ ਠੀਕ ਹੈ ਜੀ, ਫਿਰ ਦੱਸ ਦਈਏ ਮੈਂ ਫਿਰ ਬਾਰਾਂ।
ਦੁੱਧ ਬਾਰਾਂ ਕਿਲੋ ਦੇ ਦੂੰ, ਬਾਰਾਂ ਕਿਲੋ ਦੁੱਧ ਦੇ ਦੂੰ।
ਹਾਂ ਠੀਕ ਠੀਕ ਹੈ।
ਹੁਣ ਐਵੇਂ ਚੌਦਾਂ ਪੰਦਰਾਂ ਕੀ ਜੀ, ਉਹਦਾ ਤਾਂ ਕੋਈ ਫਾਇਦਾ ਨਹੀਂ ਆ।
ਨਹੀਂ ਨਹੀਂ ਬਿਲਕੁਲ ਨਹੀਂ ਨਹੀਂ ਬਿਲਕੁਲ ਨਾ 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 ਪੰਦਰਾਂ ਕੋਲ ਬੜਾ ਬਣ ਜਾਂਦਾ ਜੀ।
ਪੰਦਰਾਂ ਕਿਲੋ ਦੂਰ ਬੜੀ ਹੁੰਦਾ ਦੁੱਧ ਸੰਦੀਪ ਸਿੰਘ ਜਾ ਕੇ। ਹਾਂ,
ਬਾਕੀ ਜੋ ਕੋਈ ਕਹਿੰਦਾ ਚਵਾਵੇ ਕਿ ਨਹੀਂ ਜੀ, ਬਿਲਕੁਲ ਆ।
ਆ ਚਵਾਵੇ ਫਿਰ ਗੱਲ ਤੇ ਫੇਰ ਆ।
ਇਹਦੀ ਫਿਰ ਬਾਜੀ ਕੀਮਤ
ਵੇਲਾ ਕੀਮਤ ਤੇ ਜਿੰਨੀ ਆਖੀ ਉਨੀ ਪਾ ਲਾਂਗੇ।
ਜੈ ਜੀ ਚੱਲਣ ਦੇ ਕੰਮ ਜੀ, ਜੈ ਜੀ।
ਹੈਂ, ਮੁੱਲ ਤੇ ਭਾਵੇਂ ਇੱਕ ਪੰਜ ਕਰੀਏ, ਪਚਾਨਵੇਂ ਦੇ ਦਈਏ
ਹੂੰ ਠੀਕ ਆ।
ਕਿ ਕਰਨਾ ਕੁਛ।
ਮੈਂ ਕੀ ਕਹਾਂ, ਰੇਟ ਥੋੜਾ ਨਹੀਂ
ਮੈਂ ਤਾਂ ਤੈਨੂੰ ਖੁੱਲੀ ਛੂਟ ਦਿੱਤੀ, ਤੂੰ ਇੰਨੀਆਂ ਵੀਡੀਓ ਬਣਾਉਣਾ, ਇੰਨੀ ਤੈਨੂੰ ਛੂਟ ਦਿੰਦਾ ਕੋਈ ਤੇ ਕਹਿ ਦੇ।
ਰੇਟ ਰੇਟ ਥੋੜਾ ਸਹੀ ਹੈ।
ਤੈਨੂੰ ਕਹਾਂ ਜੋ ਕੋਈ ਜੋ ਮਰਜ਼ੀ ਕਹਿ ਦੇ, ਉਹਨੇ ਦੀ ਕਹਿ ਦੂੰ।
ਨਹੀਂ ਠੀਕ ਆ।
ਮੈਂ ਕਿਹੜਾ ਕੋਈ ਤੈਨੂੰ ਸਿਖਾਇਆ, ਕਿੰਨੇ ਦੀ ਮਰਜ਼ੀ ਕਹਿ ਦੇ, ਕਿੰਨੇ ਦੀ ਕਹਿਣਾ।
ਜਾਂ ਤਾਂ ਪੰਜ ਫਿਰ ਇਹਦੇ ਤੇ ਵੀ ਕਿੰਨੇ ਮੰਗੇ ਸੀ?
ਫੇਰ ਕਿੰਨੇ ਦੀ ਰਹਿ ਗਈ?
ਪਚਾਨਵੇਂ, ਨੱਬੇ ਰਹਿ ਗਈ।
ਪਚਾਨਵੇਂ, ਪਚਾਸੀ ਦੀ ਦਵਾਂਗੇ।
ਵਾਹ ਜੀ।
ਇੱਕ ਛੋਟਾ ਜਿਹਾ ਗੱਲ ਹੈਗੀ ਆ, ਇਹਦਾ ਮਗਰਲਾ ਜਿਹੜਾ ਥਣ ਆ ਨਾ, ਮਾੜਾ ਜਿਹਾ ਉੱਨੀ ਇੱਕੀ ਛੱਟਾ ਲਾਉਂਦਾ
ਹਾਂਜੀ ਹੂੰ ਅੱਛਾ ਠੀਕ ਆ ਠੀਕ ਆ।
ਇੱਧਰਲਾ, ਕੋਈ ਜ਼ਿਆਦਾ ਨਹੀਂ ਆ, ਨਾਰਮਲ ਜਿਹਾ।
ਹਾਂਜੀ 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 ਥੋੜਾ ਥੋੜਾ ਜਿਹਾ।
ਪਹਿਲੀਆਂ ਇੱਕ ਦੋ ਧਾਰਾਂ ਹੀ ਮੁੜ ਕੇ ਕੋਈ ਨਹੀਂ ਆ ਵੀ ਇਹ ਨਹੀਂ ਕੋਈ ਕੋਈ ਡਿਫੈਕਟ ਆ, ਕੁਦਰਤ ਵੱਲੋਂ ਹੀ ਕੋਈ ਆ ਮਾੜਾ ਜਿਹਾ।
ਹਾਂਜੀ ਠੀਕ ਹੈ।
ਅਸੀਂ ਤੇ ਗੱਭਣ ਲਈ ਉਦੋਂ ਤੇ ਨਹੀਂ ਚੀਪੇ ਪਾ ਲੱਗਾ, ਅਸੀਂ ਦੱਸ ਕੇ ਦੇਣੀ।
ਹਾਂ ਚਲੋ ਠੀਕ,
ਅਗਲਾ ਭੈਣ ਭਰਾ ਇੱਥੇ ਆਵੇ, ਆਣ ਕੇ ਕੋਈ ਗੱਲ ਕਰੇ, ਉਹਦੇ ਅਸਰ ਨਹੀਂ ਰਹਿੰਦਾ।
ਬਿਲਕੁਲ ਬਿਲਕੁਲ। ਨਹੀਂ ਨਹੀਂ ਉਹ ਨਾ ਸਰ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਗੱਲ ਜਿੰਨੀ ਉਹ ਉਨੀ ਦੱਸਣੀ ਜਿੰਨੀ ਆ।
ਚਲੋ ਤੇ ਆਹ ਜੀ ਫਿਰ।
ਇਹਦਾ ਸੂਆ ਕੋਈ ਤੀਜਾ ਗਿਣ ਲੈ ਸੰਦੀਪ ਸਿੰਘ, ਚੌਥਾ ਗਿਣ ਲੈ, ਥੱਲੇ ਪੈਪ ਪੂ ਵੇਖ ਮੈਂ ਦੀ ਕਿੱਦਾਂ ਹੀ ਲੱਗੀ ਆ।
ਹਾਂਜੀ ਹਾਂ
ਹੁਣ ਮੈਂ ਇਸ ਵੇਲੇ ਬਾਰਾਂ ਤੋਂ ਤੇਰਾਂ ਤੋਂ ਸਟਾਰਟ ਆ, ਸਟਾਰਟ ਆ ਛੇਵੇਂ ਤੋਂ ਸੱਤਵੇਂ ਦਿਨ ਦੀ ਇਹ ਸੂਈ ਹੈ।
ਸਟਾਰਟ ਆ, ਠੀਕ ਆ। ਹਾਂ
ਹਾਂ, ਇਹਦੀ ਹੁਣ ਹਿੰਮਤ ਆ ਕੋਈ ਪੰਦਰਾਂ ਚੋਲੇ, ਚੌਦਾਂ ਚੋਲੇ, ਅਗਲੇ ਦੀ ਮਰਜ਼ੀ।
ਹੂੰ ਇਹ ਵੀ ਤੋਰੋ ਜੀ।
ਬਾਕੀ ਦੁੱਧ ਆਈ ਤੇ ਸੰਦੀਪ ਸਿੰਘ ਗੱਲੀ ਬਾਤੀ ਖੇਡ ਹੀ ਬਣ ਗਈ ਆ ਨਾ ਵੀ ਅਠਾਰਾਂ ਸਤਾਰਾਂ ਵੀਹ ਗੱਲਾਂ ਹੀ ਹੋ ਗਈਆਂ।
ਹਾਂ
ਦੁੱਧ ਜਦੋਂ ਚੋ ਕੇ ਬਾਲਟੀ 'ਚ ਪਾ ਕੇ ਮਿਣੀਏ ਪਤਾ ਫੇਰ ਲੱਗਦਾ ਵੀ ਦੁੱਧ ਕਿਹਨੂੰ ਕਹਿੰਦੇ ਆ।
ਬਿਲਕੁਲ ਬਿਲਕੁਲ ਜੀ। ਫਿਰ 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 ਪਤਾ ਲੱਗਣਾ ਬਿਲਕੁਲ ਬਾਈ ਜੀ, ਇਹ ਇਹਦਾ ਹੈਗਾ ਜੀ ਇਹਦਾ।
ਹਾਂ ਹਾਂ, ਬਾਕੀ ਮੈਂ ਆਪ ਕੁਛ ਦੱਸਣੇ ਵੀ ਦੱਸੇ ਵੀ ਨਾ ਗਾੜੀ ਵੀ ਮੈਂ ਹੈਗੀ ਆ ਕਿ ਕੀ ਕਰਦੀ ਆ ਮੈਂ ਗਾੜੀ।
ਹੂੰ ਫਿਰ ਫਿਰ ਹੀ ਪਤਾ ਲੱਗਣਾ ਬਾਈ ਜੀ।
ਹਾਂ,
ਐ ਨਾ ਹੁਣ ਇਹ ਬੱਚਾ ਮਰ ਗਈ ਹੈ ਜੀ, ਕੱਟਾ ਹੀ
ਇਹਦੇ ਮਗਰ ਵੀ ਕੱਟਾ ਹੀ ਹੈ, ਉਹ ਬੈਠਾ ਹੈ। ਬੱਚੇ ਬਿਲਕੁਲ ਤਾਜ਼ੇ ਸਾਰੇ।
ਆ। ਘਰ ਦੀ ਝੋਟੀ ਜੀ ਆਪਣੇ।
ਹਾਂ, ਘਰ ਦੀ
ਇਹਦੀ ਫਿਰ ਕੀਮਤ ਜੀ ਐਂਡ ਵਾਲਾ ਪੀਸ ਹੀ ਆ ਹੁਣ।
ਨਹੀਂ, ਆਪਾਂ ਅੱਗੇ ਸ਼ੁ- ਸ਼ੁਰੂ ਤੋਂ ਲਾ ਕੇ ਐਂਡ ਹੀ ਕਰੀ ਆਏ ਆਂਗੇ।
ਜੈ ਜੀ ਹੈ ਕੰਮ।
ਆਪਾਂ ਤਾਂ ਕੋਈ ਗਲਤ ਕੀਤਾ ਹੀ ਨਹੀਂ ਹੈ। ਹੈਂ, ਮੈਂ ਤਾਂ ਭਾਵੇਂ ਮੰਗਣ ਦਾ ਇੱਕ ਵੀ ਕਰ ਲਾ ਮੁੱਲ ਤਾਂ ਵੀ ਕੋਈ ਗੱਲ ਹੀ ਨਹੀਂ ਹੈ।
ਹਾਂਜੀ।
ਦਸ ਕਿੰਨੇ ਦੇ? ਪਚਾਨਵੇਂ ਦੇ ਦਈਏ।
ਠੀਕ ਹੈ ਜੀ।
ਹੋਰ ਕਰਨਾ ਕੁਛ?
ਜਾਨ ਨੱਬੇ ਫਿਰ।
ਹੈਂ, ਖੁਸ਼ ਆ?
ਨੱਬੇ ਦੀ।
ਚੱਲ ਦੇ ਦਿਆਂਗੇ ਨੱਬੇ।
ਚਲੋ ਜਾਣ ਦਿਓ।
ਹੋਰ ਦੱਸ ਤੂੰ।
ਬਿਲਕੁਲ, ਤੇ ਰੇਟ ਵੇਖ ਲਓ ਭਾਈ ਜੀ, ਬਿਲਕੁਲ ਜਾਇਜ਼ ਹੀ ਹੈ, ਬਸ ਹੁਣ ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਆ।
ਤੂੰ
ਹੁਣ ਤੁਸੀਂ ਆਪ ਹੀ ਚੈੱਕ ਕਰ ਲਿਆ ਕਿ ਨਹੀਂ?
ਹੈਂ,
ਨਹੀਂ, ਠੀਕ ਹੈ ਜੀ।
ਹਾਂ, ਹੁਣ ਤੂੰ ਹੁਣ ਤੂੰ ਸੰਦੀਪ ਸਿੰਘ ਗਾੜੀ ਹੁਣ ਤੂੰ ਚੱਡੇ ਚੁੱਡੇ ਚੈੱਕ ਆਪ ਕਰ ਲਾ।
ਆ ਸ਼ੰਭੂ ਇੱਕ ਫਿਰ ਦਿਖਾ ਦੇ, ਚੱਡੇ ਚੁੱਡੇ ਚੈੱਕ ਕਰਾ ਦੇ ਫਿਰ। ਹਾਂਜੀ।
ਆਪਾਂ ਨੀ ਕੀ ਬਿਜਲੀ ਬੁਜਲੀ ਘਰ ਆਂਦੇ ਆ, ਤੂੰ ਵੇਖ ਲਾ, ਮੈਨੂੰ ਤਾਂ ਏਡਾ ਪਤਾ ਨਹੀਂ, ਅਸੀਂ ਤੇ ਕਦੀ ਕਿਹਾ ਨਹੀਂਗਾ।
ਹੁਣ ਕਿਹੜਾ ਬਿਜਲੀ ਘਰ ਕਹੀਏ ਦੰਦ?
ਆ ਵੀਡੀਓ ਵਾੜੀ ਤੇ ਵੇਖੀਦਾ ਬਿਜਲੀ ਬੁਜਲੀ ਘਰ ਕਹਿ ਦਿੰਦੇ ਆ।
ਚਲੋ ਮੇਰੀ ਬਣਾ ਲਾਂਗੇ ਤੁਹਾਡਾ ਵੀ।
ਹੈਂ, ਕੀ ਨਹੀਂ, ਸਾਡਾ ਉਹ ਪਾਵਰ ਗ੍ਰਿਡ ਹੈਗਾ ਗੁਰਵਾਲੀ ਮੋੜ।
ਚਾਟੀ ਵਾਲਾ ਹੈਗਾ ਕਿ ਨਹੀਂ? ਚਾਟੀ ਬਣਾ ਬਿਜਲੀ ਘਰ ਬਾਬਾ ਕੋਈ ਨਹੀਂ, ਫਿਰ ਉਹ ਬਣਾ ਲਾਂਗੇ। ਬਣਾਣਾ ਹੀ ਆਪੇ ਹੀ ਬਣਾਣਾ ਕਿ ਨਹੀਂ?
ਹਾਂ ਹਾਂ, ਇਹਨਾਂ ਬਣਾਉਣਾ, ਇਹ ਚੀਜ਼ਾਂ ਬਣਾਉਂਦੀਆਂ, ਆਪ ਕੋ ਨਹੀਂ ਕੁਝ ਵੀ ਹੁੰਦਾ।
ਹਾਂਜੀ ਹਾਂ ਹਾਂ ਬਿਲਕੁਲ। ਨਾ ਨਾ।
ਕੰਮ ਸਾਫ ਸੁਥਰਾ ਕਰੋ, ਕਮੈਂਟ ਚੰਗੇ ਕਰੋ।
ਹਾਂਜੀ। ਆਇਓ ਜੀ।
ਜੇ ਇਹ ਆ ਵੀ ਜੇ ਕਿਸੇ ਨੂੰ ਡੰਗਰ ਮਾੜਾ ਜਾਂਦਾ ਨਾ, ਉਹਨੂੰ ਦੁੱਖ ਲੱਗਣਾ, ਇਹ 'ਚ ਕੋਈ ਸ਼ੱਕ ਨਹੀਂ ਸੰਦੀਪ ਸਿੰਘ।
ਹੂੰ। ਦੁੱਖ ਲੱਗਣਾ ਬਿਲਕੁਲ। ਸ਼ੱਕ- ਬਿਲਕੁਲ ਬਿਲਕੁਲ ਜੀ।
ਬਾਕੀ ਮਾਲ ਜਿਹੜਾ ਇਹ ਆਉਂਦਾ ਘਰਾਂ ਚੋਂ ਆ, ਥੋੜਾ ਬੜਾ ਘਰਾਂ ਵਾਲਿਆਂ ਨੂੰ ਵੀ ਰੱਬ ਚਾਹੀਦਾ ਵੀ ਦੱਸ ਕੇ ਅਗਲੇ ਨੂੰ ਦੇਣ ਵਪਾਰੀ ਨੂੰ।
ਹਾਂਜੀ ਹਾਂਜੀ। ਹਾਂ। ਦੱਸ ਦਿਓ।
ਹਰ ਵੇਲੇ ਵਪਾਰੀ ਨੂੰ ਨਾ ਘੜੀਸਣ।
ਬਿਲਕੁਲ।
ਜਦੋਂ ਵਪਾਰੀ ਦੇ ਘਰ ਡੰਗਰ ਆ ਜਾਂਦਾ, ਵਪਾਰੀ ਦੋ ਘਰਾਂ ਤੋਂ ਝੂਠਾ ਹੁੰਦਾ।
ਝੂਠਾ ਹੁੰਦਾ।
ਜੇ ਲੈਣ ਵਾਲੇ ਨੂੰ ਮਗਰੋਂ ਲਾਮਾ ਦਿੱਤਾ ਨਾ, ਜਿਹਦੇ ਕੋਲ ਲਿਆਂਦੀ ਆ, ਉਹਨੇ ਆਖਣਾ ਲੈ ਅੱਜ ਇਹਨੇ ਦੇਤੀ, ਹੁਣ ਇਹ ਸਾਨੂੰ ਆਣ ਕੇ ਲਾਮਾ ਦਿੰਦਾ।
ਹੂੰ ਹੂੰ
ਜਦੋਂ ਗਾੜੀ ਮਾੜੀ ਚਲੀ ਗਈ, ਉਹਨੇ ਕਹਿਣਾ ਵਪਾਰੀ ਨੇ ਸਾਨੂੰ ਫੇਰ ਮਾਰਤਾ।
ਹੂੰ। ਬਿਲਕੁਲ ਬਿਲਕੁਲ।
ਸੌ ਜੋ ਅੱਸੀ ਪਰਸੈਂਟ ਜਿਹੜੇ ਘਰਾਂ ਵਾਲਿਆਂ ਤੇ ਡਿਪੈਂਡ ਹੁੰਦਾ, ਜਿਹਨੇ ਮਾਲ ਘਰੋਂ ਦੇਣਾ, ਜਿਹਨੇ ਹੁਣ ਸੂਆ ਮੰਨ ਲੈਣਾ ਦਾ, ਕਿਸੇ ਸੂਆ ਇੱਕ ਚੋਆ, ਕਿਸੇ ਦੋ, ਜੇ ਪਤਾ ਤਾਂ ਉਹਨਾਂ ਨੂੰ ਇਹਨਾਂ ਬਾਰੇ ਹੁਣ।
ਬਿਲਕੁਲ। ਹਾਂ। ਆਹ ਬਿਲਕੁਲ ਬਿਲਕੁਲ ਜੀ।
ਅਸੀਂ ਹੁਣ ਐਵੇਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਚੁੱਕੀ ਜਾਈਏ। ਅਸੀਂ ਤੇ ਅੱਜ ਲਿਆਂਦੀਆਂ ਗੱਭਣਾ ਮਹੀਂ ਲੈਂਦੀਆਂ ਸਾਰੀਆਂ ਸਵਾ ਕੇ ਧਾਰ ਮਾਰ ਮਾਰ ਕੇ ਲਈਆਂ, ਅੱਜ ਅਗਲੇ ਨੇ ਬਾਲਟੀ ਰੱਖ ਕੇ ਥੱਲੇ ਦੇਣੀ।
ਨਹੀਂ ਨਹੀਂ। ਹੂੰ। ਬਾਲਟੀ ਬਿਲਕੁਲ। ਚਲੋ ਚਲੋ।
ਇਹ ਮਸਲਾ ਆ। ਬਾਕੀ ਗੁਰੂ ਰਾਮਦਾਸ ਕਿਰਪਾ ਕਰੇ ਹਰ ਇੱਕ ਤੇ, ਇਦਾਂ ਹੀ ਕਾਰੋਬਾਰ ਤਰੱਕੀਆਂ ਬਖਸ਼ੇ।
ਬਸ ਜੀ ਬਸ ਬਸ ਮੇਰਾ ਮੇਰਾ।
ਬਾਬਾ ਚਿਰ ਦਾ ਮਨ ਚ ਹੀ ਇਹ ਭਰਾ ਆਪਣਾ ਇਹ ਵੀ ਆਂਦਾ ਸੀ, ਵੀਰ ਜਥੇਦਾਰ ਵੀ ਸੰਦੀਪ ਸਿੰਘ ਨੂੰ ਸੱਦੀਏ। ਮੈਂ ਕਿਹਾ ਕੋਈ ਨਹੀਂ, ਕਿਸੇ ਨੂੰ ਸੱਦ ਲੈਨੇ ਵੀ ਸੰਦੀਪ ਸਿੰਘ ਨੂੰ। ਤੇ ਕੱਲ ਪਰਸੋਂ ਸਾਡੀ ਵਿਚਾਰ ਬਣੀ, ਫਿਰ ਤੁਹਾਨੂੰ ਫੋਨ ਕੀਤਾ ਤੇ ਬੰਦੇ ਸਗੋਂ ਆਏ ਸੀ ਪੈਂਹਠਾਂ ਕਿੱਲਿਆਂ ਚੋਂ, ਤੁਹਾਨੂੰ ਪਤਾ ਮਾਲ ਸਾਡਾ ਫਿਰ ਲੱਚਾ ਹੀ ਜਾਂਦਾ।
ਚਲੋ ਚਲੋ। ਬਿਲਕੁਲ।
ਤੇ ਮੈਂ ਤਾਂ ਆਖਿਆ ਵੀ ਨਹੀਂ, ਮੈਂ ਕਿਹਾ ਜੀ ਨੇ ਅੱਜ ਕੋਈ ਗੱਲ ਕਰਨੀ ਪੈ ਗਿਆ, ਜਦੋਂ ਸੰਦੀਪ ਸਿੰਘ ਆਊਗੇ ਤੇ ਬਾਅਦ 'ਚ ਤੁਹਾਡੇ ਨਾਲ ਗੱਲ ਕਰਾਂਗੇ ਜਿਹੜੀ ਕਰਨੀ ਹੈ। ਮੈਂ ਕਿਹਾ ਗਲਤ ਗੱਲ ਨਹੀਂ ਕਰਨੀ ਹੁਣ।
ਚਲੋ। ਨੰਬਰ ਬੋਲ ਦੇ ਫਿਰ ਆਪਣਾ।
ਨੰਬਰ ਅਠਾਨਵੇਂ ਸੱਤ ਚੌਵੀ ਬਾਹਠ ਸੱਤ ਬਤਾਲੀ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ। ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ। ਬਾਕੀ ਅੱਜ ਇਹ ਵੀ ਇਹ ਨਹੀਂ ਵੀ ਅੱਜ ਹੀ ਪੰਜ, ਸਾਡੇ ਕੋਲ ਹਰ ਵੇਲੇ ਛੇ ਸੱਤ ਛੇ ਸੱਤ ਅੱਠ ਮਈ ਸਾਡੇ ਕੋਲ ਰੈਗੂਲਰ ਹੁੰਦੀਆਂ ਬਾਰਾਂ ਮਹੀਨੇ ਹੀ।
ਆਪਾਂ ਹੁਣ ਹੁੰਦੀ ਹੁੰਦੀ ਹੁੰਦੀਆਂ ਹੁੰਦੀਆਂ ਬਿਲਕੁਲ।
ਇਹ ਨਹੀਂ ਵੀ ਇੱਕ ਦਿਨ ਅੱਜ ਆਈਆਂ, ਵੀਡੀਓ ਬਣਾਈ, ਮੋਗੀਆਂ, ਫੇਰ ਇਕੱਠੀਆਂ। ਅਸੀਂ ਮਤਲਬ ਨਾਲੋਂ ਨਾਲ ਮਾਲ ਲਈ ਆਉਣਾ, ਅਸੀਂ ਹੈ ਹੀ ਇਸੇ ਕੰਮ ਤੇ ਆ।
ਨਹੀਂ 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 ਆਉਣਾ। ਬਿਲਕੁਲ ਜੀ ਬਿਲਕੁਲ। ਚਲੋ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।